ਗਰੋਸਰੀ ਸਟੋਰ ਦੇ ਬਾਹਰ ਮੌਜੂਦ ਹੈਗੇ ਆ। ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ ਕਿ ਕਿਤੇ ਰਾਸ਼ਨ ਪਾਣੀ ਮੁੱਕ ਨਾ ਜਾਵੇ, ਕਿਤੇ ਰਾਸ਼ਨ ਮਹਿੰਗਾ ਨਾ ਹੋ ਜਾਵੇ, ਜਿਸ ਕਰਕੇ ਲੋਕ ਮਹੀਨੇ ਮਹੀਨੇ ਦਾ ਇਕੱਠਾ ਰਾਸ਼ਨ ਲੈ ਰਹੇ ਆ।
एक बार तो मैं सोच रहा था कि इन लोग को दिल्ली भेज दूं, कि अब दिल्ली भेजने का भी टाइम नहीं है और मेरे तो फ्लाइटें बंद कर दी हैं, ट्रेनों का भी रिस्क है।
ਲਾਈਟਾਂ ਵੀ ਬੰਦ ਕਰ ਦਿੱਤੀਆਂ ਨੇ।
तो ये तो खुशी से ज़्यादा डर ज़्यादा लग रहा है। मतलब हमें तो हम तो चाह रहे थे कि कार्रवाई अच्छी होती, कार्रवाई तो अच्छी हुई है नो डाउट, लेकिन क्या नाम है पाजी,
ਪਰ ਲੋਕ ਤਾਂ ਖੁਸ਼ ਹੀ ਬਹੁਤ ਨੇ, ਲੋਕ ਪਟਾਕੇ ਚਲਾ ਰਹੇ ਨੇ ਕਿ ਜਵਾਬ ਬਹੁਤ ਵਧੀਆ ਦਿੱਤਾ ਹੈ।
ਵਧੀਆ तो बहुत अच्छा काम किया है, पर डर ये है पाजी, मेन बात ये है ना कि अगर वहाँ से भी मिसाइल आएगी तो डिफेंस पूरा होना चाहिए। अभी तो हमारा साइड से, अभी तो उनकी साइड से था,
ਅਜੇ ਬਲੈਕ ਆਊਟ ਕਰਨਾ ਹੈ ਇਹਨਾਂ ਨੇ।
तो आप तो राशन भरे हैं इस चक्कर ਵਿੱਚ।
ਕਿੰਨੀ ਦੇਰ ਦਾ ਰਾਸ਼ਨ ਲਿਆ ਜੇ?
ਭਾਈ ਦੋ ਮਹੀਨੇ ਦਾ
ਡਰ ਕਰਕੇ
ਡਰ ਤਾਂ ਹੈ ਭਾਜੀ, ਫੈਮਿਲੀ ਵਾਲਿਆਂ ਨੂੰ ਡਰਨਾ ਪੈਂਦਾ।
ਅਸੀਂ ਇਸ ਲੜਾਈ ਦਾ ਹੱਲ ਇੱਕ ਜੰਗ ਸੀ।
ਉਹ ਤਾਂ ਹੱਲ ਹੈ, ਸਮਝੌਤਾ ਵੀ ਹੋ ਸਕਦਾ ਸੀ, ਪਰ ਉਹ ਬਾਰ-ਬਾਰ ਨਹੀਂ ਆ ਰਹੇ ਤਾਂ ਜੰਗ ਇੱਕ
ਲੱਗਦਾ ਕਰਾਰਾ ਜਵਾਬ ਦਿੱਤਾ ਫਿਰ ਭਾਰਤ ਨੇ।
ਬਿਲਕੁਲ ਯੈਸ, ਦੇਣਾ ਹੀ ਚਾਹੀਦਾ ਸੀ। ਉੱਦਾਂ ਇਹਨਾਂ ਨੇ ਹਟਣਾ ਨਹੀਂ ਆ, ਕਰਾਰਾ ਜਵਾਬ ਇੱਕ ਵਾਰੀ ਦੇਣਾ ਹੀ ਚਾਹੀਦਾ ਸੀ। ਤਾਂ ਜੋ ਰਾਤ ਨੂੰ ਇਹਨਾਂ ਨੇ ਸਿਵਲ ਸਟ੍ਰਾਈਕ ਕੀਤੀ, ਬਹੁਤ ਵਧੀਆ ਕੀਤੀ।
ਰਾਸ਼ਨ ਲੈਣਾ ਹੈ?
ਹਾਂਜੀ,
ਕਿੰਨੀ ਦੇਰ ਦਾ ਰਾਸ਼ਨ ਲੈਣਾ ਹੈ?
ਮੈਂ ਦੋ ਕੁ ਮਹੀਨੇ ਦਾ।
ਦੋ ਤਿੰਨ ਮਹੀਨੇ ਦਾ। ਕਿਉਂ ਡਰ ਦਾ ਮਾਹੌਲ ਬਣਿਆ?
ਹਾਂਜੀ,
ਕਿ ਕਿਸ ਚੀਜ਼ ਦਾ ਡਰ ਆ ਫਿਰ ਵੀ ਮਨ ਦੇ ਵਿੱਚ?
ਯਾਰ ਮਨ ਦੇ ਵਿੱਚ ਇਹੋ ਹੀ ਹੈ ਤੇ ਲੜਾਈ ਲੱਗਣੀ ਚਾਹੀਦੀ ਹੈ। ਇੱਕ ਵਾਰੀ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਠੋਕ ਕੇ।
ਦੇਖੋ ਜੀ, ਇਸ ਬਾਰੇ ਪਾਕਿਸਤਾਨ ਨੂੰ ਕੋਈ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਉਹ ਕੀ ਕਰ ਰਿਹਾ ਤੇ ਹਿੰਦੁਸਤਾਨ ਨੇ ਕੀ ਕਰਨਾ, ਉਹ ਤੇ ਦੇ- ਦੇਖ ਲਓ ਕੀ ਬਣ ਰਿਹਾ ਹੁਣ ਤੁਹਾਡੇ ਸਾਹਮਣੇ।
ਲੱਗਦਾ ਪਾਕਿਸਤਾਨ ਅਟੈਕ ਕਰ ਸਕਦਾ ਹੈ?
ਦੇਖੋ ਜੀ, ਉਹ ਵੀ ਆਦਤ ਜੀ ਸ਼ੁਰੂ ਤੋਂ ਇਦਾਂ ਹੀ ਹੈ, ਕਹਿਣਾ ਕੁਛ ਤੇ ਕਰਨਾ ਕੁਛ, ਔਰ ਕੋਈ ਪਤਾ ਨਹੀਂ ਕੀ ਕਰ ਦੇਣਾ ਉਹਨਾਂ ਵੀ।
ਤੁਸੀਂ ਦੇਖ ਰਹੇ ਹੋ Nirpakh Post, ਮੈਂ ਸਿਮਰਦੀਪ ਸਿੰਘ। ਇਸ ਵਕਤ ਅੰਮ੍ਰਿਤਸਰ ਦੇ ਡੀਮਾਰਟ ਗਰੋਸਰੀ ਸਟੋਰ ਦੇ ਬਾਹਰ ਮੌਜੂਦ ਹੈਗੇ ਆ। ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ ਕਿ ਕਿਤੇ ਰਾਸ਼ਨ ਪਾਣੀ ਮੁੱਕ ਨਾ ਜਾਵੇ, ਕਿਤੇ ਰਾਸ਼ਨ ਮਹਿੰਗਾ ਨਾ ਹੋ ਜਾਵੇ, ਜਿਸ ਕਰਕੇ ਲੋਕ ਮਹੀਨੇ ਮਹੀਨੇ ਦਾ ਇਕੱਠਾ ਰਾਸ਼ਨ ਲੈ ਰਹੇ ਆ। ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹੈਗੇ ਆ ਤੇ ਇਹ ਤਸਵੀਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਅੱਗੇ ਨਾਲੋਂ ਦੁੱਗਣਾ ਰਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਅਤੇ ਮੇਰੇ ਨਾਲ ਇੱਥੇ ਇੱਕ ਸਿਕਿਉਰਿਟੀ ਵੀਰ ਮੌਜੂਦ ਹੈਗਾ ਜੋ ਹੱਥ ਦੇ ਵਿੱਚ ਇੱਕ ਸਾਇਰਨ ਫੜਿਆ। ਵੀਰੇ, ਕੀ ਨਾਮ ਤੁਹਾਡਾ?
ਸੰਦੀਪ ਸਿੰਘ।
ਵੀਰੇ, ਅੱਗੇ ਨਾਲੋਂ ਦੁੱਗਣਾ ਰਸ਼ ਵੇਖਣ ਨੂੰ ਮਿਲ ਰਿਹਾ।
ਹਾਂਜੀ ਹਾਂਜੀ, ਹੁਣ ਤਾਂ ਵੈਸੇ ਹੋ ਗਿਆ ਸਹੀ ਸਰ। ਹਾਂਜੀ,
ਅੱਗੇ ਆਮ ਦਿਨਾਂ ਦੀ ਗੱਲ ਕਰ ਲਾਂ, ਹੁਣ ਕਿੰਨਾ ਕੁ ਫਰਕ ਪਿਆ ਹੈ?
ਹੁਣ ਤੇ ਡਬਲ ਹੋ ਜਾਣਾ ਸਰ ਅੱਗੇ ਨਾਲੋਂ।
ਕਿਸ ਤਰੀਕੇ ਅਲਰਟ ਕਰ ਰਹੇ ਹੋ ਲੋਕਾਂ ਨੂੰ? ਹੱਥ 'ਚ ਤੁਸੀਂ ਸਾਇਰਨ ਵੀ ਫੜਿਆ ਇੱਕ।
ਅਸੀਂ ਟ੍ਰੈਫਿਕ ਵਗੈਰਾ ਕੰਟਰੋਲ ਕਰਨ ਦੇ ਸਰ ਬਸ, ਕਿ ਜ਼ਿਆਦਾ ਇੱਥੇ ਰਸ਼ ਨਾ ਹੋਵੇ ਬਸ ਜ਼ਿਆਦਾ ਰੋਡ 'ਤੇ। ਹਾਂਜੀ,
ਲੋਕਾਂ ਵੱਲੋਂ ਕੀ ਪਤਾ ਚੱਲਿਆ ਹੈ, ਕਿੰਨੇ ਮਹੀਨੇ ਦਾ ਰਾਸ਼ਨ ਇਕੱਠਾ ਕਰ ਰਹੇ ਆ ਲੋਕ?
ਉਹ ਸਰ ਤੁਹਾਨੂੰ ਪਤਾ ਵੀ ਹੈਗਾ ਆ, ਮੌਕ ਡਰਿਲ ਹੋਣੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੈਗਾ, ਪਰ ਫਿਰ ਵੀ ਤਾਂ ਕਸਟਮਰ ਆਪ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇਖੋ ਵਿਖਾਈ ਸਾਰੇ ਰਾਸ਼ਨ ਇਕੱਠਾ ਕਰੀ ਜਾ ਰਹੇ ਆ।
ਤੇ ਫਿਰ ਵੀ ਕੀ ਲੱਗਦਾ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਹੋਇਆ?
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ ਸਰ, ਡਰ ਦਾ ਮਾਹੌਲ ਸਾਰੇ ਪਾਸੇ ਬਣਿਆ ਆ।
Thank you.
ਬਿਲਕੁਲ, ਹੋਰ ਵੀ ਅ, ਲੋਕਾਂ ਨਾਲ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਦੇ ਆ ਕਿ ਕਿਸ ਤਰੀਕੇ ਇਹ। ਸੋ ਅ, ਕੋਈ ਗੱਲ ਨਹੀਂ, ਆਪਾਂ ਲੋਕਾਂ ਨਾਲ ਗੱਲਬਾਤ ਹੋਰ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਮ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਿਵਾਨੀ ਹੈ ਜੀ।
ਮੈਮ, ਕਿਸ ਤਰੀਕਾ ਦੇ ਦੇਖਦੇ ਹੋ, ਜਿਵੇਂ ਸਰਕਾਰ ਨੇ ਕਿਹਾ ਸੀਗਾ ਕਿ ਮੌਕ ਡਰਿਲ ਹੋਣੀ ਆ, ਘਬਰਾਉਣ ਦੀ ਲੋੜ ਨਹੀਂ ਹੈ, ਪਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ?
ਹਾਂਜੀ, ਬਣਿਆ ਹੋਇਆ।
ਕੀ ਲੱਗਦਾ, ਪਾਕਿਸਤਾਨ ਅਟੈਕ ਕਰ ਸਕਦਾ ਭਾਰਤ ਤੇ?
ਦੇਖੋ, ਕੁਝ ਵੀ ਕਰ ਸਕਦਾ।
ਫਿਰ ਵੀ ਡਰ ਹੈਗਾ ਮਨ ਦੇ ਵਿੱਚ?
ਨਹੀਂ, ਡਰ ਕਰ
ਕਿੰਨੀ ਦੇਰ ਦਾ ਰਾਸ਼ਨ ਲੈਣ ਆਏ ਹੋ? ਕਿਉਂਕਿ ਲੋਕਾਂ ਦੇ ਵਿੱਚ ਇਹ ਹੈ ਕਿ ਕਹਿੰਦੇ ਕਿ ਮਹੀਨੇ ਮਹੀਨੇ ਦਾ ਰਾਸ਼ਨ ਲੈ ਕੇ ਇਕੱਠਾ ਰੱਖ ਲਈਏ।
ਨਹੀਂ, ਅਸੀਂ ਤੇ ਮਹੀਨੇ ਦਾ ਨਹੀਂ ਲਿਆ, ਥੋੜਾ ਬਹੁਤਾ ਹੀ ਲਿਆ, ਦੇਖੋ।
ਫਿਰ ਵੀ ਅ, ਮਤਲਬ ਲੋਕਾਂ ਨੂੰ ਦੇਖ ਕੇ ਆਏ ਹੋ ਜਾਂ ਵੈਸੇ ਘਰ ਚ ਲੋੜ ਸੀ?
ਵੈਸੇ ਲੋੜ ਸੀ, ਹਾਂਜੀ, ਵੈਸੇ ਲੋੜ ਸੀ।
ਵੈਸੇ ਲੱਗਦਾ ਇਹ ਜੰਗ ਨਾਲ ਕੋਈ ਮਸਲੇ ਹੱਲ ਹੋ ਸਕਦੇ?
ਦੇਖੋ ਕੀ ਹੋ ਸਕਦਾ ਹੁਣ, ਦੇਖੋ।
ਸੋ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿਸ ਤਰੀਕੇ ਇਹ ਜਿਹੜਾ ਮਾਹੌਲ ਹੈ ਉਹ ਬਣਾਇਆ ਗਿਆ। ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਤੁਹਾਡਾ?
भाई, मेरा नाम अश्विनी तिवारी है।
ਭਾਜੀ, ਕਿੱਦਾਂ ਦੇਖਦੇ ਹੋ, ਅ, ਲ- ਜਿਵੇਂ ਸਰਕਾਰ ਨੇ ਕਿਹਾ ਸੀਗਾ ਕਿ ਮੌਕ ਡਰਿਲ ਹੋਣੀ ਹੈ, ਘਬਰਾਉਣ ਦੀ ਲੋੜ ਨਹੀਂ, ਪਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈਗਾ ਹੈ।
डर है भाजी, डर तो लगता ही है। फैमिली वाले को तो डर लगता ही है। बॉर्डर का एरिया है, एयरपोर्ट के पास में रह रहे हैं तो और डर लगता है। आप तो पाजी का एयरपोर्ट नीचे काम करते हैं ना, तो डर लगता ही है। अभी तो
ਤੇ ਬੱਚੇ ਨੇ, ਪਰਿਵਾਰ ਵਾਲੇ ਆ, ਅ, ਕਿਸ ਤਰੀਕੇ ਲੱਗਦਾ ਸੀ ਇਹ ਜੰਗ ਨਾਲ ਮਸਲਾ ਹੱਲ ਹੋ ਸਕਦਾ?
सोच के डर लगता है ना भाजी, अब घर वालों से दूर रहेंगे, मतलब दिल्ली में सो, एक बार तो मैं सोच रहा था कि इन लोग को दिल्ली भेज दूँ, क्योंकि अब दिल्ली भेजने का भी टाइम नहीं है। तो मेरे तो फ्लाइटें बंद कर दी हैं, ट्रेनों का भी रिस्क है।
ਫਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ।
तो ये तो खुशी से ज़्यादा डर ज़्यादा लग रहा है। मतलब हमें तो हम तो चाह रहे थे कि कार्रवाई अच्छी होती, कार्रवाई तो अच्छी हुई है नो डाउट, लेकिन क्या नाम है भाजी।
ਪਰ ਲੋਕ ਤਾਂ ਖੁਸ਼ ਹੀ ਬਹੁਤ ਨੇ, ਲੋਕ ਪਟਾਕੇ ਚਲਾ ਰਹੇ ਨੇ ਕਿ ਅ, ਜਵਾਬ ਬਹੁਤ ਵਧੀਆ ਦਿੱਤਾ।
ਵਧੀਆ तो बहुत अच्छा काम किया है, पर डर ये है भाजी, मेन बात ये है ना कि अगर वहाँ से भी मिसाइल आएगी तो डिफेंस पूरा होना चाहिए। अब रात में भी ये, अभी तो हमारा साइड से, अभी तो उनकी साइड से था अभी।
ਬਲੈਕ ਆਊਟ ਕਰਨਾ ਹੈ ਇਹਨਾਂ ਨੇ।
तो ਆਪਾਂ तो राशन भरे हैं इस ਚੱਕਰ ਵਿੱਚ।
ਕਿੰਨੀ ਦੇਰ ਦਾ ਰਾਸ਼ਨ ਲਿਆ ਜੀ?
ਭਾਈ, ਦੋ ਮਹੀਨੇ ਦਾ।
ਡਰ ਕਰਕੇ?
ਡਰ ਤਾਂ ਹੈ ਭਾਜੀ, ਫੈਮਿਲੀ ਵਾਲਿਆਂ ਨੂੰ ਡਰਨਾ ਪੈਂਦਾ ਫੈਮਿਲੀ। ਚਲਿਏ, ਚੰਗਾ ਭਾਜੀ।
ਭਾਜੀ, ਕੀ ਨਾਮ ਤੁਹਾਡਾ?
ਸ਼ੇਖਰ।
ਭਾਜੀ, ਅ, ਡਰ ਦਾ ਮਾਹੌਲ ਬਣਿਆ?
ਡਰ ਦਾ ਮਾਹੌਲ ਜੀ ਉਹ ਤਾਂ ਸਭ ਨੂੰ ਹੈ ਹੀ ਹੈ ਜੀ ਥੋੜਾ ਜਿਹਾ, ਬਾਕੀ ਇੰਨੀ ਕੋਈ ਗੱਲ ਨਹੀਂ ਜੇ, ਉਹ ਤਾਂ ਇੱਕ ਦਿਨ ਤਾਂ ਇੱਕ ਦਿਨ।
ਇੱਕ ਸਥਿਤੀ ਹੁੰਦੀ ਡਰ ਵਾਲੀ, ਲੋਕ ਦੋ ਦੋ ਮਹੀਨੇ ਦਾ ਰਾਸ਼ਨ ਇਕੱਠੇ ਲੈ ਕੇ ਜਾ ਰਹੇ।
ਨਹੀਂ ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਲੋਕਾਂ ਦੇ ਮਨ 'ਚ ਡਰ ਵੈਸੇ ਵੀ ਬਣਿਆ ਰਹਿੰਦਾ ਜੇ, ਉਹਨਾਂ ਵਾਸਤੇ ਕੋਈ
ਲੱਗਦਾ ਸੀ ਇਸ ਅ, ਲੜਾਈ ਦਾ ਹੱਲ ਇੱਕ ਜੰਗ ਸੀਗੀ?
ਉਹ ਤਾਂ ਹੱਲ ਹੈ, ਸਮਝੌਤਾ ਵੀ ਹੋ ਸਕਦਾ ਸੀ, ਪਰ ਉਹ ਬਾਰ-ਬਾਰ ਨਹੀਂ ਆ ਰਹੇ ਤਾਂ ਜੰਗ ਇੱਕ
ਲੱਗਦਾ ਕਰਾਰਾ ਜਵਾਬ ਦਿੱਤਾ ਫਿਰ ਭਾਰਤ ਨੇ?
ਬਿਲਕੁਲ, ਯੈਸ, ਦੇਣਾ ਹੀ ਚਾਹੀਦਾ ਸੀ। ਉੱਦਾਂ ਇਹਨਾਂ ਨੇ ਹਟਣਾ ਨਹੀਂ ਆ, ਕਰਾਰਾ ਜਵਾਬ ਇੱਕ ਵਾਰੀ ਦੇਣਾ ਹੀ ਚਾਹੀਦਾ ਸੀ। ਤਾਂ ਜੋ ਰਾਤ ਨੂੰ ਇਹਨਾਂ ਨੇ ਸਟ੍ਰਾਈਕ ਕੀਤੀ, ਬਹੁਤ ਵਧੀਆ ਕੀਤਾ।
ਸੋ ਬਿਲਕੁਲ ਜਿਸ ਤਰੀਕੇ ਨਾਲ ਇਹ ਜਵਾਬੀ ਕਾਰਵਾਈ ਕਹਿ ਲਈਏ ਭਾਰਤ ਨੇ ਪਾਕਿਸਤਾਨ ਵੱਲ ਕੀਤੀ ਹੈਗੀ ਆ, ਲੋਕ ਇਸ ਤੋਂ ਸੰਤੁਸ਼ਟ ਵੀ ਨੇ, ਲੋਕ ਖੁਸ਼ ਵੀ ਨੇ, ਪਰ ਦੂਜੇ ਪਾਸੇ ਲੋਕਾਂ ਦੇ ਅੰਦਰ ਇੱਕ ਡਰ ਦਾ ਮਾਹੌਲ ਉਹ ਜ਼ਰੂਰ ਬਣਿਆ ਹੋਇਆ ਹੈ ਕਿ ਕਿਸ ਤਰੀਕੇ ਜੇਕਰ ਪਾਕਿਸਤਾਨ ਭਾਰਤ ਵੱਲ ਨੂੰ ਅਟੈਕ ਕਰਦਾ ਤਾਂ ਕਿਸ ਤਰੀਕੇ ਜਾਨਾਂ ਬਚਾਈਆਂ ਜਾਣਗੀਆਂ। ਅੱਜ ਬਲੈਕ ਆਊਟ ਵੀ ਹੋਣਾ ਹੈ, ਕਰੀਬ ਕਰੀਬ ਚਾਰ ਵਜੇ ਸਾਇਰਨ ਵੀ ਵਜਾਏ ਜਾਣਗੇ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਪ੍ਰੈਕਟਿਸ ਕਰਵਾਈ ਜਾਏਗੀ। ਗੱਲਬਾਤ ਆਪਾਂ ਵੀ ਕਰਦੇ ਹਾਂ। ਕੀ ਨਾਮ ਤੁਹਾਡਾ?
ਮੇਰਾ ਨਾਮ ਦੀਪਕ।
ਰਾਸ਼ਨ ਲੈਣ ਆਏ ਹੋ?
ਹਾਂਜੀ।
ਕਿੰਨੀ ਦੇਰ ਦਾ ਰਾਸ਼ਨ ਲੈਣ ਆਏ?
ਮੈਂ ਦੋ ਕੁ ਮਹੀਨਿਆਂ ਦਾ ਲਿੱਤਾ।
ਦੋ ਤਿੰਨ ਮਹੀਨੇ ਦਾ। ਕਿਉਂ ਡਰ ਦਾ ਮਾਹੌਲ ਬਣਿਆ?
ਹਾਂਜੀ।
ਕਿ ਕਿਸ ਚੀਜ਼ ਦਾ ਡਰ ਆ ਫਿਰ ਵੀ ਮਨ ਦੇ ਵਿੱਚ?
ਡਰ ਮਨ ਦੇ ਵਿੱਚ ਇਹੋ ਹੀ ਹੈ ਤੇ ਲੜਾਈ ਲੱਗਣੀ ਚਾਹੀਦੀ ਆ।
ਹੂੰ
ਇੱਕ ਵਾਰੀ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਠੋਕ ਕੇ।
ਚਾਹੁੰਦੇ ਹੋ ਲੜਾਈ ਲੱਗਣੀ ਚਾਹੀਦੀ ਹੈ?
ਹਾਂ, ਠੋਕ ਕੇ ਲੱਗਣੀ ਚਾਹੀਦੀ ਆ।
ਵੈਸੇ ਲੱਗਦਾ ਨਹੀਂ ਆਮ ਪਬਲਿਕ ਦਾ ਵੀ ਨੁਕਸਾਨ ਹੋ ਸਕਦਾ ਲੜਾਈ ਕਾਰਨ?
ਉਹ ਤਾਂ ਫਿਰ ਸਾਰਿਆਂ ਨਾਲ ਹੀ ਹੈ ਜਿਹੜੀ ਹੈ ਜਿਹੜੀ ਹੈ।
ਹੂੰ ਸੋ ਬਿਲਕੁਲ ਜਿਸ ਤਰੀਕੇ ਵੀਰ ਉਹਨਾਂ ਨੇ ਆਖਿਆ ਕਿ ਇਹ ਜਿਹੜੀ ਲੜਾਈ ਆ ਉਹ ਲੱਗਣੀ ਚਾਹੀਦੀ ਆ, ਇੱਕ ਵਾਰੀ ਕਰਾਰਾ ਜਵਾਬ ਜਿਹੜਾ ਆ ਉਹ ਜ਼ਰੂਰ ਉਹ ਪਾਕਿਸਤਾਨ ਦੀ ਸਰਕਾਰ ਨੂੰ ਮਿਲਣਾ ਚਾਹੀਦਾ ਹੈਗਾ ਆ। ਮੇਰੇ ਨਾਲ ਹੋਰ ਵੀ ਲੋਕ ਮੌਜੂਦ ਹੈਗੇ, ਗੱਲਬਾਤ ਕਰਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਰੁਪਿੰਦਰ ਸਿੰਘ।
ਵੀਰ ਜੀ, ਜਿਸ ਤਰੀਕੇ ਰਾਤ ਮਾਹੌਲ ਬਣਿਆ, ਜੰਗ ਲੱਗੀ ਹੈ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ, ਲੋਕ ਇੱਥੇ ਪਹੁੰਚ ਰਹੇ ਨੇ, ਪੈਟਰੋਲ ਪੰਪ ਤੋਂ ਟੈਂਕੀਆਂ ਫੁੱਲ ਕਰਾਈਆਂ ਜਾ ਰਹੀਆਂ, ਰਾਸ਼ਨ ਇਕੱਠਾ ਕੀਤਾ ਜਾ ਰਿਹਾ, ਪਰ ਆਪਣੀ ਸਰਕਾਰ ਕਹਿੰਦੀ ਸੀ ਕਿ ਮੌਕ ਡਰਿਲ ਹੋਣੀ ਆ, ਡਰਨ ਦੀ ਲੋੜ ਨਹੀਂ ਹੈ।
ਦੇਖੋ ਜੀ, ਇਸ ਬਾਰੇ ਪਾਕਿਸਤਾਨ ਨੂੰ ਕੋਈ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਉਹ ਕੀ ਕਰ ਰਿਹਾ ਤੇ ਹਿੰਦੁਸਤਾਨ ਨੇ ਕੀ ਕਰਨਾ, ਉਹ ਤੇ ਦੇ- ਦੇਖ ਲਓ ਕੀ ਬਣ ਰਿਹਾ ਹੁਣ ਤੁਹਾਡੇ ਸਾਹਮਣੇ।
ਕੀ ਲੱਗਦਾ ਪਾਕਿਸਤਾਨ ਅਟੈਕ ਕਰ ਸਕਦਾ ਇੱਧਰ?
ਦੇਖੋ ਜੀ, ਉਹ ਵੀ ਆਦਤ ਜੀ ਸ਼ੁਰੂ ਤੋਂ ਇਦਾਂ ਹੀ ਹੈ, ਕਹਿਣਾ ਕੁਛ ਤੇ ਕਰਨਾ ਕੁਛ, ਔਰ ਕੋਈ ਪਤਾ ਨਹੀਂ ਕੀ ਕਰ ਦੇਣਾ ਉਹਨੇ ਵੀ। ਜਵਾਬੀ ਹਮਲਾ ਤਾਂ ਮੇਰੇ ਖਿਆਲ ਨਾਲ ਜ਼ਰੂਰ ਦੇ ਜਵਾਬ ਤਾਂ ਦੇਗਾ।
ਫਿਰ ਵੀ ਬਾਰਡਰ ਏਰੀਆ ਆ, ਡਰ ਹੈਗਾ ਮਨ 'ਚ?
ਹਾਂ, ਇਸ ਗੱਲ ਦਾ ਡਰ ਹੈ ਕਿ ਬੋਰਡਰ।
ਮੈਮ ਹੈਗਾ ਵੈਸੇ ਡਰ ਹੈਗਾ, ਇਸ ਕਰਕੇ ਆਏ ਹੋ ਰਾਸ਼ਨ ਲੈਣ?
ਹਾਂ, ਡਰ ਤੇ ਹੈਗਾ ਹੀ ਸਰ, ਤਾਂ ਹੀ ਆਏ ਹਾਂ ਅਸੀਂ।
ਵੈਸੇ ਲੱਗਦਾ ਇਸ ਜੰਗ ਦਾ ਮਸਲਾ ਹੱਲ ਹੋ ਸਕਦਾ ਕੋਈ ਨਾ ਕੋਈ?
ਮਸਲਾ ਹੱਲ ਤੇ ਤੇ ਪਾਰਟੀਸ਼ਨ ਹੈ ਹੀ ਹੈ, ਕਰ ਵੀ ਸਕਦੇ ਨੇ, ਬਟ ਕੀ ਕਹਿ ਸਕਦੇ ਆ ਇਹਨਾਂ ਬਾਰੇ।
ਬਿਲਕੁਲ, ਹਰ ਕਿਸੇ ਦੇ ਵਿਚਾਰਾਂ ਦੀ ਜੇਕਰ ਗੱਲ ਕਰ ਲਾਂ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਲੜਾਈ ਆ ਉਹ ਆਪਾਂ ਮੂੰਹ ਤੋੜ ਜਵਾਬ ਤਾਂ ਜ਼ਰੂਰ ਦਿੱਤਾ, ਪਰ ਮਨ ਦੇ ਵਿੱਚ ਇੱਕ ਡਰ ਵੀ ਜ਼ਰੂਰ ਹੈਗਾ ਕਿ ਜੇਕਰ ਪਾਕਿਸਤਾਨ ਅਟੈਕ ਕਰਦਾ ਹੈਗਾ ਤਾਂ ਕਿਸ ਤਰੀਕੇ ਭਾਰਤ ਦੇ ਵਿੱਚ ਸਥਿਤੀ ਜਿਹੜੀ ਆ ਉਹ ਬਣੇਗੀ, ਕਿਉਂਕਿ ਇਹ ਬਾਰਡਰ ਏਰੀਆ ਪੈਂਦੇ ਨੇ। ਬਾਰਡਰ ਏਰੀਆ ਦੇ ਵਿੱਚ ਜੇਕਰ ਉਹ ਕਹਿੰਦੇ ਕਿ ਮਿਸਾਈਲ ਡਿੱਗਦੀ ਆ, ਸਭ ਤੋਂ ਵੱਡਾ ਨੁਕਸਾਨ ਪਰਿਵਾਰਾਂ ਨੂੰ ਹੋਏਗਾ, ਆਮ ਲੋਕਾਂ ਨੂੰ ਹੋਏਗਾ। ਪਰ ਮੈਨੂੰ ਜਿਸ ਤਰੀਕੇ ਲੱਗਦਾ ਹੈ ਜੇਕਰ ਭਾਰਤੀ ਫੌਜ ਆਪਣੀ ਚੰਗੀ ਡਟ ਕੇ ਖੜੀ ਹੈ ਤਾਂ ਸ਼ਾਇਦ ਅਜਿਹੀਆਂ ਰਣਨੀਤੀਆਂ ਨਾ ਰਚੀਆਂ ਜਾਣ ਤੇ ਜਿਹੜਾ ਆਪਣਾ ਅੱਜ ਬਲੈਕਆਊਟ ਦਾ ਦਿਨ ਉਲੀਕਿਆ ਗਿਆ ਹੈਗਾ ਉਹ ਚੰਗੇ ਤਰੀਕੇ ਨਾਲ ਉਹ ਮੌਕ ਡਰਿਲ ਹੋਵੇ ਅਤੇ ਲੋਕਾਂ ਨੂੰ ਬਚਾਉਣ ਦੇ ਲਈ ਜਾਂ ਲੋਕਾਂ ਨੂੰ ਇੱਕ ਤਰੀਕਾ ਦੱਸਣ ਦੇ ਲਈ ਕਿ ਕਿਸ ਤਰੀਕੇ ਜੇਕਰ ਜੰਗ ਲੱਗਦੀ ਹੈ ਤੁਸੀਂ ਬਚਣਾ ਹੈਗਾ, ਤਾਂ ਉਹ ਤਿਆਰੀਆਂ ਜਿਹੜੀਆਂ ਨੇ ਉਹ ਕਰਵਾਈਆਂ ਜਾ ਰਹੀਆਂ ਨੇ। ਸੋ ਫਿਲਹਾਲ ਜੇਕਰ ਇੱਥੇ ਦਿਖਾਵਾਂ ਤਾਂ ਲੋਕ ਜ਼ਰੂਰ ਰਾਸ਼ਨ ਲੈ ਕੇ ਬਾਹਰ ਆ ਰਹੇ ਹੋਣਗੇ, ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣਿਆ ਹੋਇਆ। ਕਈ ਲੋਕਾਂ ਨੇ ਇਹ ਵੀ ਦੱਸਿਆ ਕਿ ਡਰ ਜ਼ਰੂਰ ਹੈਗਾ ਮਨ ਦੇ ਵਿੱਚ, ਪਰ ਅਜਿਹਾ ਜੇਕਰ ਹੁੰਦਾ ਆ ਤਾਂ ਉਸ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਪਹਿਲਾਂ ਤੋਂ ਕੀਤੀਆਂ ਗਈਆਂ ਨੇ। ਆਪਾਂ ਗੱਲਬਾਤ ਜਿਹੜੀ ਆ ਉਹ ਹੋਰ ਕਰਾਂਗੇ ਕਿ ਕਿਸ ਤਰੀਕੇ ਲੋਕ ਰਾਸ਼ਨ ਲੈ ਕੇ ਨਿਕਲ ਰਹੇ ਨੇ ਤੇ ਗੱਲਬਾਤ। ਮੈਮ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸਰਨਜੀਤ।
ਮੈਮ, ਡਰ ਦਾ ਮਾਹੌਲ ਬਣਿਆ ਹੋਇਆ ਲੋਕਾਂ ਦੇ ਵਿੱਚ, ਲੋਕ ਮਹੀਨੇ ਮਹੀਨੇ ਦੋ ਦੋ ਮਹੀਨੇ ਦਾ ਰਾਸ਼ਨ ਲੈ ਕੇ ਜਾ ਰਹੇ ਆ ਘਰ, ਡਰ ਹੈਗਾ ਵੈਸੇ ਤੁਹਾਡੇ ਮਨ 'ਚ?
ਹਾਂਜੀ। ਨਹੀਂ, ਮੇਰੇ ਮਨ ਚ ਨਹੀਂ, ਗੁਰੂ ਰਾਮਦਾਸ ਦੀ ਧਰਤੀ ਆ, ਬਾਬਾ ਜੀ ਕਿਰਪਾ ਹੀ ਕਰਨਗੇ।
ਕੀ ਬਾਤ ਹੈ। ਵੈਸੇ ਬਾਰਡਰ ਏਰੀਆ ਪੈਂਦਾ ਹੈ, ਰਾਤ ਨੂੰ ਭਾਰਤੀ ਫੌਜ ਨੇ ਹਮਲਾ ਕੀਤਾ ਪਾਕਿਸਤਾਨ ਤੇ, ਲੱਗਦਾ ਕੋਈ ਉਹ ਵੀ ਉਧਰੋਂ ਜਵਾਬ ਦੇ ਸਕਦੇ ਨੇ, ਅਟੈਕ ਕਰ ਸਕਦੇ?
ਇਹ ਗੁਰੂ ਮਹਾਰਾਜ ਜੀ ਜਾਣਦਾ ਵੀਰ ਜੀ, ਆਪਾਂ ਤੇ ਸਦਾ ਘਰੇ ਹੀ ਰਹਿੰਦੇ ਆ ਬੈਠੇ, ਆਪਾਂ ਕਿਹੜਾ ਕਿਤੇ ਦੂਰ ਜਾਂਦੇ, ਨੇੜੇ ਜਾਂਦੇ। ਹਾਂ, ਨਹੀਂ, ਮੈਂ ਤਾਂ ਨਹੀਂ ਰਾਸ਼ਨ, ਮੈਨੂੰ ਤਾਂ ਇਹ ਪਤਾ ਵੀ ਨਹੀਂ, ਮੈਂ ਰਾਸ਼ਨ ਲੈਣ ਵੀ ਨਹੀਂ ਆਈ।
ਕਿੰਨੀ ਦੇਰ ਦਾ ਰਾਸ਼ਨ ਲੈ ਕੇ ਚੱਲੇ ਹੋ?
ਅਸੀਂ ਤੇ ਅਚਾਨਕ ਹੀ ਇੱਥੋਂ ਗਰੋਸਰੀ ਕਰਦੇ ਆ। ਮੈਂ ਤੇ ਵੈਸੇ ਹੀ ਆਈ ਤੇ ਮੈਂ ਤੇ ਅੱਜ ਰੱਜ ਵੇਖ ਕੇ ਘਬਰਾ ਗਈ ਆ।
ਵੈਸੇ ਅ, ਸਰਕਾਰ ਨੇ ਆਖਿਆ ਸੀਗਾ ਕਿ ਘਬਰਾਉਣ ਦੀ ਲੋੜ ਨਹੀਂ, ਅੱਜ ਮੌਕ ਡਰਿਲ ਵੀ ਹੋਣੀ ਹੈ, ਬਲੈਕ ਆਊਟ ਵੀ ਕੀਤਾ ਜਾਏਗਾ ਰਾਤ ਸਾਢੇ ਦਸ ਤੋਂ ਗਿਆਰਾਂ ਵਜੇ ਤੱਕ।
ਹਾਂਜੀ, ਕੋਈ ਨਾ, ਆਪਾਂ ਨੂੰ ਕੋਈ ਡਰ ਨਹੀਂ, ਗੁਰੂ ਰਾਮਦਾਸ ਦੀ ਧਰਤੀ ਵਸਣ ਦਾ ਹੀ ਆ ਤੇ ਕੋਈ ਗੱਲ ਨਹੀਂ, ਆਪਾਂ ਗੁਰੂ ਮਹਾਰਾਜ ਆਸਰੇ ਹੀ ਆ ਬਸ।
ਕੋਈ ਡਰ ਤੇ ਨਹੀਂ ਮਨ? ਠੀਕ ਠੀਕ ਹੈ ਮੈਡਮ।
ਹਾਂਜੀ।
ਸੋ ਬਿਲਕੁਲ ਜਿਵੇਂ ਮਾਤਾ ਜੀ ਨੇ ਜ਼ਿਕਰ ਕੀਤਾ ਹੈ ਕਿ ਅ, ਮੈਂ ਗੁਰੂ ਰਾਮਦਾਸ ਜੀ ਦੇ ਆਸਰੇ ਅ, ਆਸ ਰੱਖੀ ਹੋਈ ਹੈ, ਜੇਕਰ ਕੁਝ ਅਜਿਹਾ ਵਾਪਰਦਾ ਵੀ ਹੈ ਸੋ ਉਸ ਪਰਮਾਤਮਾ ਦੇ ਹੱਥ ਆ, ਪਰ ਜੇਕਰ ਇਹ ਜੰਗ ਲੱਗਦੀ ਹੈਗੀ ਆ ਉਸ ਦੇ ਵਿੱਚ ਆਮ ਲੋਕਾਂ ਨੂੰ ਨੁਕਸਾਨ ਹੋਵੇਗਾ। ਵੱਡੀ ਗੱਲ ਇਹ ਹੈਗੀ ਹੈ, ਪੁਰਾਣੇ ਸਮੇਂ ਤੋਂ ਇੱਕ ਗੱਲ ਚੱਲਦੀ ਆ ਰਹੀ ਹੈ, ਕਹਿੰਦੇ ਆ ਕਿ ਜਿਹੜੀ ਇਹ ਲੜਾਈ ਆ ਉਹ ਬਜ਼ੁਰਗਾਂ ਵੱਲੋਂ ਸ਼ੁਰੂਆਤ ਹੁੰਦੀ ਆ ਤੇ ਇਸ ਦੇ ਵਿੱਚ ਨੌਜਵਾਨ ਲੜਦੇ ਹੈਗੇ ਆ ਤੇ ਬੱਚਿਆਂ ਨੂੰ ਖਮਿਆਜਾ ਭੁਗਤਣਾ ਪੈਂਦਾ। ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਨੌਜਵਾਨ ਪੀੜ੍ਹੀ ਦਾ ਨੁਕਸਾਨ ਸਭ ਤੋਂ ਵੱਡਾ ਹੁੰਦਾ। ਸੋ ਦੇਖਦੇ ਆ ਕਿ ਇਸ ਤਰੀਕੇ ਅੱਜ ਇਹ ਸਾਇਰਨ ਪਰੇਡ ਜਿਹੜੀ ਆ ਉਹ ਚੱਲਦੀ ਆ, ਲੋਕਾਂ ਨੂੰ ਕਿਸ ਤਰੀਕੇ ਮੌਕ ਡਰਿਲ ਦੇ ਵਿੱਚ ਸਮਝਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਜਿਹੜਾ ਬਲੈਕ ਆਊਟ ਆ ਉਹ ਕਿਸ ਤਰੀਕੇ ਲੋਕ ਇਸ ਦੇ ਵਿੱਚ ਸਾਥ ਜਿਹੜਾ ਨੇ ਉਹ ਪ੍ਰਸ਼ਾਸਨ ਦਾ ਦਿੰਦੇ ਹੈਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।